Struggle life news ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਅੱਜ ਪਿੰਡ ਖੁਰਾਣਾ, ਜ਼ਿਲ੍ਹਾ sangrur, ਜਿੱਥੇ ਪਿਛਲੇ ਲਗਭਗ 217 ਦਿਨਾਂ ਤੋਂ ਇੱਕ ਕੱਚਾ ਅਧਿਆਪਕ ਪਾਣੀ ਵਾਲੀ ਟੈਂਕੀ ਤੇ ਬੈਠਾ ਹੋਇਆ ਸੀ। ਆਓ ਕਰਦੇ ਹਾਂ ਉਹਨਾਂ ਨਾਲ ਇੱਕ ਗੱਲਬਾਤ। ਬਾਈ ਇੰਦਰਜੀਤ, ਕੀ ਸਰਕਾਰ ਨੇ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਹਨ ਜਾਂ ਫਿਰ ਤੁਸੀਂ ਆਪਦੇ ਸੰਘਰਸ਼ ਦਾ ਰਾਹ ਬਦਲਿਆ?
ਚਿਰ ਅਸੀਂ ਸੰਘਰਸ਼ ਦਾ ਇਹ ਜਿਹੜਾ ਹੈਗਾ ਤਰੀਕਾ ਜਿਹੜਾ ਉਹ ਬਦਲਿਆ ਤੇ ਸੰਘਰਸ਼ ਦੇ ਮੈਦਾਨ 'ਚ ਰਹਾਂਗੇ।
ਬਾਈ ਇੰਦਰਜੀਤ, ਤੁਸੀਂ ਬਹੁਤ ਹੀ ਚਾਵਾਂ ਨਾਲ ਇਹ ਸਰਕਾਰ ਬਣਵਾਈ ਸੀ। ਕੀ ਮਾਣਯੋਗ ਮੁੱਖ ਮੰਤਰੀ ਜੀ ਦਾ ਹਰਾ ਪੈੱਨ ਤੁਹਾਡੇ ਹੱਕ ਵਿੱਚ ਚੱਲਿਆ?
ਚਾਵਾਂ ਨਾਲ ਸਰਕਾਰ ਆਈ ਸੀ ਜੀ, ਵੋਟਾਂ ਪਾਈਆਂ ਨਹੀਂ, ਪਵਾਈਆਂ ਵੀ ਸੀ ਲੋਕਾਂ ਤੋਂ, ਸਟੇਜਾਂ ਤੇ ਪ੍ਰਚਾਰ ਕਰਿਆ ਸੀ, ਨੌਕਰੀਆਂ ਨੂੰ ਦਾਅ ਤੇ ਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੁਰਸੀ ਤੇ ਮੁੱਖ ਮੰਤਰੀ ਦੀ ਤੇ ਬਿਠਾਉਣ ਦਾ ਚਾਅ ਸੀਗਾ ਤੇ ਉਹ ਚਾਅ ਸਾਡਾ ਪੂਰਾ ਹੋਇਆ ਸੀ। ਪਰ ਉਹ ਚਾਅ ਸਾਡਾ ਉਦੋਂ ਗੁੱਸੇ 'ਚ ਤਬਦੀਲ ਹੋ ਗਿਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸਟੇਜਾਂ ਤੋਂ ਕੁਝ ਹੋਰ ਬੋਲਦਾ ਸੀ ਤੇ ਸਾਡੇ ਲਈ ਹਕੀਕਤ ਦੇ ਵਿੱਚ ਕੁਝ ਹੋਰ ਸੀਗਾ। ਸੋ ਗੁੱਸੇ ਭਰੇ ਤਰੀਕੇ ਦੇ ਨਾਲ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਤੇ ਜੇ ਨਹੀਂ ਮਸਲੇ ਹੱਲ ਹੋਣਗੇ ਤਾਂ ਇਸ ਤਰ੍ਹਾਂ ਕਰਦੇ ਰਹਾਂਗੇ।